ਪਹਿਲਾਂ ਅਸੀਂ ਫਰੀਦਕੋਟ ਰਹਿੰਦੇ ਸੀ।
ਅੱਛਾ।
ਉੱਥੇ ਮੇਰੇ ਮੁੰਡੇ ਦੀ ਬਾਂਹ ਵੱਢੀ ਗਈ ਸੀ, ਉਹ ਕਰਜ਼ੇ ਪਿੱਛੇ ਲੋਕਾਂ ਨੇ ਘਰ ਲੈ ਲਿਆ ਸੀ।
ਅੱਛਾ।
ਹਾਂ, ਘਰ ਵਿਕ ਗਿਆ ਸੀ। ਫਿਰ ਇੱਥੇ ਸਾਨੇ ਆ ਕੇ ਲੋਨ ਚੁੱਕਿਆ ਤੇ ਅਸੀਂ ਕਿਰਾਏ ਤੇ ਬੈਠੇ ਆ। ਫਿਰ ਸਾਨੂੰ ਲੋਨ ਵਾਲੇ ਆ ਕੇ ਸਤਾਉਂਦੇ ਬਹੁਤ ਹੈ।
ਅੱਛਾ।
ਹਾਂ।
ਕੀ ਕਹਿ ਦਿੰਦੇ ਆ?
ਉਹ ਸਾਨੂੰ ਆ ਕੇ ਕਹਿੰਦੇ ਫਰਿੱਜ ਸੀ, ਉਹ ਫਰਿੱਜ ਵੀ ਵਿਕ ਗਿਆ ਸਾਡਾ। ਤੇ ਸਾਡੀ ਮਸ਼ੀਨ ਸੀ, ਉਹ ਵੀ ਵਿਕ ਗਈ। ਜੋ ਵੀ ਚੀਜ਼ ਹੈ, ਕਣਕ ਸੀ, ਜਵਾਕਾਂ ਕੇ ਲਿਆਤੀ, ਉਹ ਵੀ ਸਾਡੀ ਵੇਚ ਕੇ ਖਾ ਗਿਆ। ਕਹਿੰਦੇ ਕਣਕ ਵੇਚ ਕੇ ਸਾਨੂੰ ਲੋਨ ਭਰੋ, ਕਿਤੋਂ ਵੀ ਮਰਜ਼ੀ ਭਰੋ। ਘਰ ਵਾਲਾ ਵਿਚਾਰਾ ਮੇਰਾ ਬਿਮਾਰ ਹੈ, ਕਿਸੇ ਪਾਸੇ ਜਾਂਦਾ ਨਹੀਂ। ਇੱਕ ਮੁੰਡਾ ਨਿੱਕੀ ਬਾਂਹ ਵੱਢੇ ਦਾ ਛੋਟਾ ਮੁੰਡਾ ਹੈ, ਤਿੰਨ ਕੁੜੀਆਂ ਮੇਰੇ ਕੋਲ। ਤੇ ਉਹ ਵਿਚਾਰਾ ਗਿਆ ਦਾ ਕਾਤਕ ਬੱਚਾ ਕਾ, ਛੋਟੀ ਜਿਹੀ ਕੁੜੀ ਹੁਣ ਕਾਤਕ ਬੱਚ ਲੈ ਕੇ ਆਈਏ, ਫਿਰ ਖਰਚਾ ਪਾਣੀ ਲੈਵਾਂਗੇ। ਇੱਕ ਦਿਨ ਪੱਕਦੀ ਰੋਟੀ, ਇੱਕ ਦਿਨ ਪੱਕਦੀ ਨਹੀਂ। ਘਰ ਵਾਲਾ ਮੇਰਾ ਬਿਮਾਰ, ਇਹਦੇ ਤੇ ਵੀ ਚੱਕ ਕੇ ਲਾਏ, ਮੁੰਡੇ ਦੀ ਬਾਂਹ ਵੱਢੀ ਗਈ ਸੀ, ਉਹਦੇ ਵੀ ਚੱਕ ਕੇ ਲਾਏ ਪੈਸਾ। ਇੰਨਾ ਕਰਜ਼ਾ ਮੈਂ ਕਿੱਥੋਂ ਕੱਲੀ ਬੁੜੀ ਦੇ ਦਾਂਗੀ? ਤੇ ਉਹ ਮੈਨੂੰ ਲੋਨ ਵਾਲੇ ਆ ਕੇ ਸਤਾਉਂਦੇ ਬਾਹਲੇ ਨਾ, ਆ ਕੇ ਕਹਿੰਦੇ ਕੁਛ ਮਰਜ਼ੀ ਆਪਣਾ, ਆਹ ਸਾਈਕਲ ਟੁੱਟਿਆ ਜਿਹਾ ਪਿਆ, ਇਹ ਵੀ ਕਹਿੰਦੇ ਵੇਚੋ। ਹੁਣ ਇਹ ਵੀ ਵੇਚ ਕੇ ਕਿਸ਼ਤਾਂ ਭਰਨੇ ਪੈਂਦੀਆਂ। ਕੱਲ ਆ ਕੇ ਲੜਦੇ ਬਾਹਲੇ ਕਿਸ਼ਤਾਂ ਵਾਲੇ। ਹੁਣ ਮੈਨੂੰ ਮੇਰੇ ਮਾਫ ਕਰਾਉਣੇ ਚਾਹੁੰਦੀ ਆ ਕਿਸ਼ਤ।
ਨੇ ਇੱਥੇ ਇੰਨੀ ਗੰਦਗੀ ਹੈਗੀ ਆ, ਗੰਦਾ ਪਾਣੀ ਖੜਾ ਹੈਗਾ, ਸਾਰਾ ਕੁਝ ਹੈਗਾ, ਤੁਹਾਨੂੰ ਐ ਤਕਲੀਫ ਜੀ ਨਹੀਂ ਹੁੰਦੀ ਇੱਥੋਂ? ਮੁਸ਼ਕ ਨਹੀਂ ਮਾਰਦਾ?
ਤਕਲੀਫ ਹੈ, ਮੁਸ਼ਕ ਵੀ ਮਾਰਦਾ, ਮੱਛਰ ਵੀ ਖਾਂਦਾ ਹੈ। ਹੁਣ ਸਾਡੇ ਤਾਂ ਪੱਖੇ ਵੀ ਨਹੀਂ, ਪੱਖੇ ਵੀ ਵੇਚਤੇ ਲੋਨਾਂ ਵਿੱਚ। ਹੁਣ ਫਿਰ ਮੱਛਰ ਖਾਂਦਾ, ਪੈਣੇ ਪੈਂਦਾ ਬੱਚਿਆਂ ਨੂੰ ਲੈ ਕੇ।
ਅੱਛਾ।
ਹੋਰ ਹਮੇ ਬੈਠੇ ਆਵੇ।
ਅੱਛਾ, ਲਾਈਟ ਦਾ ਕੋਈ ਪ੍ਰਬੰਧ ਹੈਗਾ?
ਨਾ, ਕਿਸੇ ਦਾ ਲਾਈਟ ਲੈ ਕੇ ਪਾਈ ਦੀ ਆ ਵੀ ਸਾਡੇ ਇੱਕ ਬਲਮ ਹੀ ਬਲਮ ਹੈ, ਉਹ ਵੀ ਅਗਲੇ ਕੱਢ ਦਿੰਦੇ, ਦਿਨ ਨੂੰ ਰਾਤ ਨੂੰ ਲਾ ਦਿੰਦੇ, ਦਿਨ ਨੂੰ ਕੱਢ ਦਿੰਦੇ।
ਅੱਛਾ।
ਲਾਈਟ ਵੀ ਨਹੀਂ ਸਾਡੇ ਘਰੇ ਤਾਂ ਹੈਗੀ। ਵੋਟਾਂ ਪਾਉਂਦੇ ਆ, ਵੋਟਾਂ ਅਸੀਂ ਪਾਉਂਦੇ ਆ, ਜਿਤਾਤਾ ਵੀ ਹੈ ਸਾਡੇ ਦੂਏ ਨੂੰ। ਐਮਸੀ ਨੂੰ ਵੋਟਾਂ ਬਣੀਆਂ ਦੀਆਂ, ਸਾਰਾ ਕੁਝ ਬਣਿਆ ਦਾ, ਪਰ ਸਾਡੇ ਵੋਟਾਂ ਦਾ ਕੁਝ ਨਹੀਂ ਸਾਨੂੰ ਉਹਨਾਂ ਨੇ ਕਹਿਤਾ। ਸਾਨੂੰ ਕਹਿੰਦੇ 1000 1000, 1500 1500 ਤੁਹਾਡੀ ਕਹਿੰਦੇ ਕਾਪੀ ਚ ਆਇਆ ਕਰੇਗਾ। ਤੇ ਸਾਡੀ ਨਾ ਕਾਪੀ ਚ ਆਇਆ ਨਾ ਕੁਛ ਆਇਆ, ਆਵੇ ਉਵੇਂ ਉਵੇਂ ਅਸੀਂ ਬੈਠੇ ਆ।
ਹਜ਼ਾਰ ਹਜ਼ਾਰ ਕਿਹਨੇ ਕਿਹਾ ਸੀਗਾ ਵੀ ਤੁਹਾਨੂੰ ਦੇਵਾਂਗੇ?
ਆ ਭਜਨ ਮਾਨ ਨੇ।
ਅੱਛਾ, ਭਜਨ।
ਤੇ ਹਾਂ, ਇਹ ਕਹਿੰਦਾ ਸਾਨੂੰ 1000 1000 ਰੁਪਇਆ ਕਹਿੰਦੇ ਤੁਹਾਨੂੰ ਕਹਿੰਦੇ ਕਾਪੀ ਚ ਪਾਇਆ ਕਰਾਂਗਾ ਮੈਂ। ਤੇ ਕਹਿੰਦੇ ਹਰ ਮਹੀਨੇ ਤੁਹਾਨੂੰ ਕਾਪੀ ਚ ਪੈਸਾ ਆਇਆ ਕਰੇਗਾ, ਤਾਂ ਤੁਸੀਂ ਵਰਤੀ ਜਾਣਾ, ਖਾਈ ਜਾ। ਸਾਨੂੰ ਤਾਂ ਉਹ ਪੈਸਾ ਵੀ ਨਹੀਂ ਦਿੱਤਾ ਸਰਕਾਰ ਨੇ।
ਨੀਗਾ।
ਤਾਂ ਹੀ ਤਾਂ ਲੋਕੀ ਸਾਡੇ ਅਜੇ ਕੁੜੀਆਂ ਤਾਂ ਹੀ ਤਾਂ ਬੈਠੀਆਂ ਨੂੰ ਮੈਨੂੰ ਪੁੱਛਦੇ ਘਰ ਬਾਰ, ਕੋਈ ਤੇਰੀ ਜਗ੍ਹਾ, ਕੋਈ ਜ਼ਮੀਨ। ਹੁਣ ਹੋਵਾਂਗੇ ਤਾਂ ਅੱਗੇ ਰਿਸ਼ਤਾ ਵੀ ਆਵੇਗਾ। ਹੁਣ ਮੇਰੇ ਕੋਲ ਜਗ੍ਹਾ ਨਹੀਂ, ਜ਼ਮੀਨ ਨਹੀਂ, ਰਿਸ਼ਤੇ ਵਾਲੇ ਵੇਖ ਕੇ ਮੁੜ ਜਾਂਦੇ। ਹੁਣ ਕੀ ਕਰੀਏ?
ਬਾਬਾ ਨਜਮੀ ਨੇ ਲਿਖਿਆ ਸੀ ਕਿ ਝੁੱਗੀਆਂ ਵਿੱਚ ਵੀ ਫੇਰਾ ਪਾ ਕੇ ਦੇਖ ਲਵੀਂ, ਸਾਡੀ ਵੀ ਕਿਤੇ ਪੀੜ ਵੰਡਾ ਕੇ ਦੇਖ ਲਵੀਂ। ਸਾਡੇ ਮੁੜ ਕੇ ਨਾਲ ਖਲੋਤਾ ਤਾਜ ਮਹਿਲ, ਲੋੜ ਪਈ ਤਾਂ ਗੱਲ ਕਰਵਾ ਕੇ ਦੇਖ ਲਵੀਂ।
ਮਜ਼ਦੂਰਾਂ ਦੀ ਜ਼ਿੰਦਗੀ ਆ ਜਿਹੜੀ ਹਲੇ ਵੀ ਝੁੱਗੀਆਂ ਤੀਕ ਹੀ ਮਹਿਦੂਦ ਆ। ਸਾਡੇ ਬਹੁਤ ਸਾਰੇ ਮੰਨੇ ਪ੍ਰਮੰਨੇ ਜੋ ਧਾਰਮਿਕ ਲੋਕ ਵੀ ਆ, ਪ੍ਰਵਚਨ ਕਰਦੇ ਆ ਕਿ ਮਨੁੱਖੀ ਜਾਮਾ ਜਿਹੜਾ ਉਹ 84 ਲੱਖ ਜੂਨਾਂ ਭੁਗਤਣ ਤੋਂ ਬਾਅਦ ਮਿਲਦਾ। ਪਰ ਜੇ 84 ਲੱਖ ਜੂਨਾਂ ਭੁਗਤਣ ਤੋਂ ਬਾਅਦ ਵੀ ਅਜਿਹੀ ਨਰਕ ਭਰੀ ਜ਼ਿੰਦਗੀ ਹੀ ਆ ਜਿਹੜੀ ਮਿਲਣੀ ਹੁੰਦੀ ਆ ਬੰਦੇ ਨੂੰ, ਤਾਂ ਲੱਖ ਲਾਹਨਤਾਂ ਇਹੋ ਜਿਹੀਆਂ 84 ਲੱਖ ਜੂਨਾਂ ਜਿਹੜੀਆਂ ਇਹਦੋਂ ਪਹਿਲਾਂ ਭੁਗਤੀਆਂ ਹੈਗੀਆਂ, ਤੇ ਲੱਖ ਲਾਹਨਤਾਂ ਇਹੋ ਜਿਹੀ ਜੂਨ ਦੇ ਉੱਤੇ ਜਿਹੜੀ ਮਨੁੱਖੀ ਜਾਮੇ ਦੇ ਵਿੱਚ ਵੀ ਆ ਜਿਹੜੀ ਪਸ਼ੂਆਂ ਦੇ ਨਾਲੋਂ ਆ ਜਿਹੜਾ ਕੀੜੇ ਮਕੌੜਿਆਂ ਦੇ ਨਾਲੋਂ ਵੀ ਭੈੜੀ ਜ਼ਿੰਦਗੀ ਆ ਜਿਹੜੀ ਉਹ ਸਾਡੇ ਲੋਕ ਬਸਰ ਕਰ ਰਹੇ ਹੈਗੇ ਆ। ਤੇ ਲੱਖ ਲਾਹਨਤਾਂ ਉਹਨਾਂ ਸਰਕਾਰਾਂ ਤੇ ਆ, ਲੱਖ ਲਾਹਨਤਾਂ ਜਿਹੜੇ ਇੱਥੇ ਆ ਕੇ ਵਾਅਦੇ ਕਰਦੇ ਹੈਗੇ ਆ ਕਿ ਤੁਹਾਨੂੰ ਆ ਜਿਹੜਾ ਵਿਕਾਸ ਦੀਆਂ ਨਵੀਆਂ ਲੀਹਾਂ ਦੇ ਉੱਤੇ ਲੈ ਕੇ ਜਾਵਾਂਗੇ। ਹੁਣ ਵਾਅਦਿਆਂ ਦੀ ਬਜਾਏ ਸਰਕਾਰਾਂ ਗਰੰਟੀਆਂ ਕਰਨ ਲੱਗ ਗਈਆਂ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਆਮ ਆਦਮੀ ਪਾਰਟੀ ਨੇ ਗਰੰਟੀਆਂ ਕੀਤੀਆਂ, ਪਰ ਕਿਸੇ ਵੀ ਗਰੰਟੀ ਦਾ ਕੱਖ ਨਹੀਂ ਬਣਿਆ ਹੈਗਾ। ਇਸ ਤੋਂ ਬਾਅਦ ਹੁਣ ਮੋਦੀ ਸਰਕਾਰ ਆ ਜਿਹੜੀ ਭਾਵੇਂ ਸੱਤਾ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਇਲੈਕਸ਼ਨ ਦੇ ਵਿੱਚ ਆਉਣ ਦੇ ਲਈ ਵੀ ਆ ਜਿਹੜਾ ਉਹ ਸੱਤਾ ਦੇ ਵਿੱਚ ਰਹਿਣ ਵਾਸਤੇ ਆ ਜਿਹੜਾ ਉਹ ਗਰੰਟੀਆਂ ਕਰ ਰਹੀ ਹੈਗੀ ਆ। ਨਾਲ ਹੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਟਾਹਰਾਂ ਮਾਰੀਆਂ ਜਾ ਰਹੀਆਂ ਕਿ ਸਾਡਾ ਦੇਸ਼ ਆ ਜਿਹੜਾ ਉਹ ਚੰਨ ਤੇ ਚੜ੍ਹ ਗਿਆ, ਬੜੀ ਤਰੱਕੀ ਕਰ ਗਿਆ। ਪਰ ਜਿਹੜੀ ਤਰੱਕੀ ਆ, ਤਰੱਕੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਆ। ਇੱਕ ਪਰਿਵਾਰ ਕੋਲੇ ਵੈਸੇ ਤਾਂ ਇਸ ਜੇਕਰ ਮੁਹੱਲੇ ਦੀ ਗੱਲ ਕਰੀਏ ਤਾਂ ਹਰੇਕ ਇਹ ਸਾਰੇ ਸਾਰੇ ਮੁਹੱਲੇ ਦੀ ਕੰਡੀਸ਼ਨ ਆ ਜਿਹੜੀ, ਵਿਕਾਸ ਆ ਜਿਹੜਾ ਉਹ ਬਹੁਤ ਜ਼ਿਆਦਾ ਖਰਾਬ ਆ। ਇੱਥੇ ਤਾਂ ਵਿਕਾਸ ਆ ਜਿਹੜਾ ਮੈਨੂੰ ਲੱਗਦਾ ਵੀ ਸ਼ਹਿਰ ਦੇ ਜਮਾਂ ਪਹਿਲੀ ਸਾਈਡ ਹੀ ਰਹਿ ਗਏ, ਇੱਧਰ ਤੀਕ ਆਇਆ ਹੀ ਨਹੀਂਗਾ। ਵਿੰਗ ਤੜਿੰਗੀਆਂ ਗਲੀਆਂ ਵਿੱਚ ਦੀ ਲੰਘ ਕੇ ਆ ਜਿਹੜਾ ਅਸੀਂ ਇਹਨਾਂ ਝੁੱਗੀਆਂ ਦੇ ਵਿੱਚ ਪਹੁੰਚੇ ਹੋਏ ਆ। ਇੱਕ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਸਿਰਫ ਇੱਕ ਇਹਨਾਂ ਦੀ ਕਹਾਣੀ ਨੀ ਗੀ, ਹੋਰ ਲੱਖਾਂ ਕਰੋੜਾਂ ਲੋਕਾਂ ਦੀ ਇਹ ਕਹਾਣੀ ਆ, ਹੋਰ ਲੱਖਾਂ ਕਰੋੜਾਂ ਲੋਕਾਂ ਦੀ ਆਵਾਜ਼ ਆ। ਜੇਕਰ ਆਵਾਜ਼ ਤੁਹਾਡੇ ਅੱਗੇ ਬੇਨਤੀ ਹੈ, ਇਸ ਆਵਾਜ਼ ਨੂੰ ਆ ਜਿਹੜਾ ਅੱਗੇ ਤੋਂ ਅੱਗੇ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਵੀ ਹੈ ਜਿਹੜੀ ਤੁਸੀਂ ਲਾਜ਼ਮੀ ਰੱਖਣੀ ਹੈਗੀ ਆ। ਇੱਕ ਬੇਨਤੀ ਵੀ ਆ ਕਿ ਕਾਫੀ ਮਿਹਨਤ ਦੇ ਨਾਲ ਤੁਹਾਡੇ ਲਈ ਵੀਡੀਓ ਬਣਾਉਣੇ ਆ, ਤੁਹਾਨੂੰ ਸੱਚਾਈ ਦਾ ਰਸਤਾ ਜਿਹੜਾ ਆਈਨਾ ਦਿਖਾਉਣੇ ਹੈਗੇ ਆ, ਸ਼ੀਸ਼ਾ ਦਿਖਾਉਣੇ ਹੈਗੇ ਆ। ਜੇਕਰ ਸਾਡਾ ਕੰਮ ਤੁਹਾਨੂੰ ਚੰਗਾ ਲੱਗਦਾ ਹੈਗਾ ਤੇ ਸਾਡੀ ਵੀ ਆ ਜਿਹੜੀ ਉਹ ਮਾਇਕ ਸਹਾਇਤਾ ਜਿਹੜੀ ਉਹ ਲਾਜ਼ਮੀ ਕਰਿਓ ਜੇ। ਆਪਾਂ ਆਂਟੀ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਅੱਛਾ ਆਂਟੀ ਜੀ, ਇਹ ਦੱਸਿਓ ਕਿ ਤੁਸੀਂ ਇੱਥੇ ਝੁੱਗੀ ਦੇ ਵਿੱਚ ਰਹਿ ਰਹੇ ਹੋ, ਕਦ ਕੁ ਤੋਂ ਰਹਿ ਰਹੇ ਹੈਗੇ?
ਹੋ ਗਿਆ ਸਾਨੂੰ 10 ਕੁ ਸਾਲ।
10 ਸਾਲਾਂ ਤੋਂ ਇੱਥੇ ਝੁੱਗੀ 'ਚ ਰਹਿ ਰਹੇ ਹੋ?
ਹਾਂ, ਇਸੇ ਝੁੱਗੀ 'ਚ ਰਹਿ ਰਹੇ ਹਾਂ।
ਅੱਛਾ, ਇਹ ਤੋਂ ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਅਸੀਂ ਫਰੀਦਕੋਟ ਰਹਿੰਦੇ ਸੀ।
ਅੱਛਾ।
ਉੱਥੇ ਮੇਰੇ ਮੁੰਡੇ ਦੀ ਬਾਂਹ ਵੱਢੀ ਗਈ ਸੀ, ਉਹ ਕਰਜ਼ੇ ਪਿੱਛੇ ਲੋਕਾਂ ਨੇ ਘਰ ਲੈ ਲਿਆ ਸੀ।
ਅੱਛਾ।
ਹਾਂ, ਘਰ ਵਿਕ ਗਿਆ ਸੀ। ਫਿਰ ਇੱਥੇ ਸਾਨੇ ਆ ਕੇ ਲੋਨ ਚੁੱਕਿਆ, ਇੱਥੇ ਅਸੀਂ ਕਿਰਾਏ ਤੇ ਬੈਠੇ ਹਾਂ। ਫਿਰ ਸਾਨੂੰ ਲੋਨ ਵਾਲੇ ਆ ਕੇ ਸਤਾਉਂਦੇ ਬਹੁਤ ਹੈ।
ਅੱਛਾ।
ਹਾਂ।
ਕੀ ਕਹਿ ਦਿੰਦੇ ਆ?
ਉਹ ਸਾਨੂੰ ਆ ਕੇ ਕਹਿੰਦੇ ਫਰਿੱਜ ਸੀ, ਉਹ ਫਰਿੱਜ ਵੀ ਵਿਕ ਗਿਆ ਸਾਡਾ। ਤੇ ਸਾਡੀ ਮਸ਼ੀਨ ਸੀ, ਉਹ ਵੀ ਵਿਕ ਗਈ। ਜੋ ਵੀ ਚੀਜ਼ ਹੈ, ਕਣਕ ਸੀ, ਜਵਾਕਾਂ ਕੇ ਲਿਆਤੀ, ਉਹ ਵੀ ਸਾਡੀ ਵੇਚ ਕੇ ਖਾ ਗਏ। ਕਹਿੰਦੇ ਕਣਕ ਵੇਚ ਕੇ ਸਾਨੂੰ ਲੋਨ ਭਰੋ, ਕਿਤੋਂ ਵੀ ਮਰਜ਼ੀ ਭਰੋ। ਘਰ ਵਾਲਾ ਵਿਚਾਰਾ ਮੇਰਾ ਬਿਮਾਰ ਹੈ, ਕਿਸੇ ਪਾਸੇ ਜਾਂਦਾ ਨਹੀਂ। ਇੱਕ ਮੁੰਡਾ ਨਿੱਕੀ ਬਾਂਹ ਵੱਢੇ ਦਾ ਛੋਟਾ ਮੁੰਡਾ ਹੈ, ਤਿੰਨ ਕੁੜੀਆਂ ਮੇਰੇ ਕੋਲ।
ਤੇ ਉਹ ਵਿਚਾਰਾ ਗਿਆ ਦਾ ਕਾਤਕ ਬੱਚਾ ਗਿਆ, ਛੋਟੀ ਜਿਹੀ ਕੁੜੀ, ਹੁਣ ਕਾਤਕ ਪੱਤਰ ਲੈ ਕੇ ਆਈਏ, ਫਿਰ ਖਰਚਾ ਪਾਣੀ ਲੈਵਾਂਗੇ। ਇੱਕ ਦਿਨ ਪੱਕਦੀ ਰੋਟੀ, ਇੱਕ ਦਿਨ ਪੱਕਦੀ ਨਹੀਂ, ਭੁੱਖੇ ਤੇ ਆਏ ਬੈਠੇ ਰਹਿੰਦੇ ਹਾਂ।
ਅੱਛਾ, ਪਿੰਡਾਂ ਦੇ ਵਿੱਚੋਂ ਕਾਗਜ਼ ਚੱਕਣ ਦਾ ਕੰਮ ਤੁਸੀਂ ਕਰਦੇ ਹੋ?
ਹਾਂ, ਮੈਂ ਵੀ ਜਾਂਦੀ, ਕਾਗਜ਼ ਕੋਈ ਚੱਕਣੇ ਜਾਂਦੀ ਹਾਂ। ਜੋ ਆਹ ਮੇਰੀ ਕੁੜੀ ਹੈ ਛੋਟੀ ਜੋ ਵੀ ਜਾਂਦੀ ਹੈ ਵਿਚਾਰੀ, ਪਹਿਲਾਂ ਸਕੂਲ ਹੀ ਜਾਂਦੀ ਸੀ, ਹੁਣ ਸਕੂਲ ਕੋਈ ਨਹੀਂ ਕੋਈ ਕਮਿਸ਼ਨ ਹੀ ਦੇਣ ਨੂੰ, ਤੇ ਹੁਣ ਫਿਰ ਅਸੀਂ ਫਿਰ ਕਾਗਜ਼ ਪੱਤਰ ਚੁੱਕ ਕੇ ਹੁਣ ਆਪਣਾ ਗੁਜ਼ਾਰਾ ਕਰਨੇ ਆ।
ਅੱਛਾ, ਦਿਹਾੜੀ ਕਿੰਨੀ ਕੁ ਪੈ ਜਾਂਦੀ ਜੇਕਰ ਤੁਸੀਂ?
150 ਰੁਪਇਆ ਸਾਨੂੰ ਬਣਦਾ ਜੇ, ਹੋਰ ਤਾਂ ਸਾਨੂੰ ਕੁਝ ਬਣਦਾ ਹੀ ਨਹੀਂ। ਫਿਰ ਆ ਕੇ ਸਾਨੂੰ ਲਾਉਣ ਵਾਲੇ ਸਾਡਾ ਫਰਿੱਜ ਲੈ ਗਏ, ਮਸ਼ੀਨਾਂ ਲੈ ਗਏ, ਕੁਛ ਕਿਹੜੀ ਚੀਜ਼ ਹੋ ਗਈ ਉਹ ਚੱਕ ਕੇ ਲੈ ਗਏ। ਤੇ ਹੁਣ ਆ ਵੀ ਝੁੱਗੀ 'ਚ ਬੈਠੇ ਆ। ਹੁਣ ਕਹਿੰਦੇ ਝੁੱਗੀ ਵੀ ਪੁੱਟ ਕੇ ਦੇ ਦੋ, ਕਿਸੇ ਦੇ ਕਿਰਾਏ ਤੇ ਜਗ੍ਹਾ 'ਚ ਬੈਠੇ ਆ। ਤੇ ਸਾਨੂੰ ਕਹਿੰਦੇ ਇਹਦਾ ਕਿਰਾਇਆ, ਇਹਨਾਂ ਦਾ ਅਸੀਂ ਕਿਰਾਇਆ ਦੇਣਾ, ਉਹ ਸਾਨੂੰ ਕਿਰਾਏ ਲਈ ਵੀ ਠੁਆਰਾ, ਕਹਿੰਦੇ ਸਾਡਾ ਕਿਰਾਇਆ ਹੋਵੇਂ ਤਾਂ ਅਸੀਂ ਪੈਸਾ ਦਈਏ ਉਹਨਾਂ ਨੂੰ। ਕਿਹੜਾ ਹੈਗੇ ਸਾਡੇ ਲਾਉਣ ਵਾਲੇ ਲਈ ਜਾਂਦੇ, ਲਾਉਣ ਵਾਲੇ ਲਈ ਜਾਂਦੇ, ਕਿੰਨਾ ਹੁੰਦਾ ਪੈਸਾ ਸਾਡਾ ਹੱਥ ਨੂੰ ਸਵੇਰ ਲਾਉਣ ਵਾਲੇ ਕੋਲ ਹੀ ਜਾਂਦਾ।
ਅੱਛਾ।
ਹੁਣ ਸਾਡੇ ਕੋਲ ਕੁਛ ਹੈ ਨਹੀਂ, ਅਸੀਂ ਲੋਨ ਕਿੱਥੋਂ ਭਰੀਏ?
ਅੱਛਾ।
ਹੁਣ ਸਾਡੇ ਕੋਲ ਕੁਛ ਹੈ ਨਹੀਂ, ਸਾਨੂੰ ਆ ਕੇ ਕੁਛ ਧਮਕੀਆਂ ਦਿੰਦੇ, ਨਹੀਂ ਲੋਨ ਭਰਦੇ ਤਾਂ ਤੇਰਾ ਕਹਿੰਦੇ ਜਵਾਕ ਵੇਚ ਆ, ਤੇਰੀ ਕੁੜੀ ਵੇਚ ਆ, ਇਹ ਤਾਂ ਕਿੱਥੋਂ ਮਰਜ਼ੀ ਲਿਆ ਕੇ ਦੇ, ਕਿੱਥੋਂ ਮਰਜ਼ੀ ਖਵਾ ਸਾਨੂੰ।
ਅੱਛਾ।
ਸਾਡੀ ਕਿਸ਼ਤ ਜ਼ਰੂਰੀ ਭਰਨੀ ਹੈ।
ਅੱਛਾ, ਲੋਨ ਚੱਕੇ ਕਿੰਨੇ ਹੈਗੇ, ਕਿੰਨੇ ਲੋਨ ਚੱਕੇ ਚੱਲਦੇ ਤੁਹਾਡੇ?
ਚੁੱਕਿਆ ਸੀ ਮੇਰਾ ਪੰਜ ਲੋਨ।
ਅੱਛਾ।
ਹਾਂ, ਇੱਕ ਦੋ ਤਾਂ ਇਹ ਦੂਆ ਉਹ ਭਰਤਾ, ਉਹ ਤਾਂ ਦੂਆ ਮਾਫ ਦੂਆ ਹੋ ਗਿਆ ਦਾ।
ਦੋਵਾਂ ਦਾ ਨਿਬੇੜਤਾ ਕੰਮ?
ਹਾਂ, ਤੇ ਤਿੰਨ ਲੋਨ ਰਹਿ ਗਏ, ਦੋ ਮੈਨੂੰ ਬਾਹਲੇ ਸਤਾਉਂਦੇ।
ਅੱਛਾ।
ਤੇ ਹੁਣ ਉਹ ਤਿੰਨ ਲੋਨ ਕਿੱਥੋਂ ਭਰਾਂ ਮੈਂ?
ਹੂੰ।
ਤੋ ਜਾਵਾਂਗੀ ਕਾਗਜ਼ ਪੱਤਰ ਹੱਥ ਨੂੰ ਚੁੱਕ ਕੇ ਲੈ ਕੇ ਆਉਣੀ, ਉਹ ਹੀ ਦੇ ਦਾਨੇ ਉਹਨਾਂ ਨੂੰ ਲਿਆ ਕੇ, ਕਿਵੇਂ 100 ਬਣ ਹਫ਼ਤੇ ਵਾਲੀ ਕਿਸ਼ਤ ਤੇ 550 ਰੁਪਏ ਦੀ ਕਿਸ਼ਤ ਭਰੀ ਦੋ ਹੁੰਦਾ ਤਾਂ ਉਹਨਾਂ ਨੂੰ ਦੇ ਦਾਨੇ, ਨਹੀਂ ਭੁੱਖੇ ਤੇ ਬਹਿ ਜਾਣੇ।
ਅੱਛਾ।
ਹੋਰ ਘਰ ਵਾਲਾ ਮੇਰਾ ਬਿਮਾਰ, ਇਹਦੇ ਤੇ ਵੀ ਚੱਕ ਕੇ ਲਾਏ, ਮੁੰਡੇ ਦੀ ਬਾਂਹ ਵੱਢੀ ਗਈ ਸੀ, ਉਹਦੇ ਵੀ ਚੱਕ ਕੇ ਲਾਏ ਪੈਸਾ। ਇੰਨਾ ਕਰਜ਼ਾ ਮੈਂ ਕਿੱਥੋਂ ਕੱਲੀ ਬੁੜੀ ਦੇ ਦਾਂਗੀ?
ਹੂੰ।
ਤੇ ਉਹ ਮੈਨੂੰ ਲਾਉਣ ਵਾਲੇ ਆ ਕੇ ਸਤਾਉਂਦੇ ਬਾਹਲੇ ਨਾ, ਆ ਕੇ ਕਹਿੰਦੇ ਕੁਛ ਮਰਜ਼ੀ ਆਪਣਾ, ਆਹ ਸਾਈਕਲ ਹੀ ਟੁੱਟਿਆ ਜਿਹਾ ਪਿਆ, ਇਹ ਵੀ ਕਹਿੰਦੇ ਵੇਚੋ, ਹੁਣ ਇਹ ਵੀ ਵੇਚ ਕੇ ਕਿਸ਼ਤਾਂ ਭਰਨੇ ਪੈਂਦੀਆਂ।
ਹੂੰ।
ਕੱਲ ਆ ਕੇ ਲੜਦੇ ਬਾਹਲੇ ਕਿਸ਼ਤ ਵਾਲੇ, ਹੁਣ ਮੈਨੂੰ ਮੇਰੇ ਮਾਫ ਕਰਾਉਣੇ ਚਾਹੁੰਦੀ ਆ ਕਿਸ਼ਤ।
ਅੱਛਾ।
ਹੋਰ ਉਹ ਮਾਫ ਹੀ ਨਹੀਂ ਕਰਦੇ, ਉਹ ਆ ਕੇ ਨਿੱਤ ਗਾਲਾਂ ਦਿੰਦੇ, ਲੜਦੇ ਆ ਕੇ ਬਾਅਦ।
ਅੱਛਾ, ਜਗ੍ਹਾ ਇਹ ਤੁਹਾਡੀ ਹੈ ਜਿਹੜੀ ਜਗ੍ਹਾ ਦੇ ਵਿੱਚ ਤੁਸੀਂ ਝੁੱਗੀ ਪਾਈ?
ਇਹ ਤਾਂ ਕਿਸੇ ਦੇ ਕਿਰਾਏ ਤੇ ਹੈ।
ਅੱਛਾ।
ਇਹ ਊਂ ਝੁੱਗੀ ਲਾਈ ਦੀ ਹੈ, ਤਾਂ ਕਿਸੇ ਦੀ ਹੈ ਜਗ੍ਹਾ, ਮੇਰੇ ਕੋਲ ਜਗ੍ਹਾ ਵੀ ਨਹੀਂ ਹੈਗੀ। ਜਗ੍ਹਾ ਸੀ ਉਹ ਮੇਰੀ ਵਿਕ ਗਈ, ਲੋਨਾਂ ਪਿੱਛੇ ਮੈंने ਵੇਚ ਕੇ ਕਰਜ਼ਾ ਹੀ ਲੋਨ ਅੱਧੇ ਭਰਤੇ, ਅੱਧੇ ਰਹਿ ਗਏ।
ਅੱਛਾ।
ਉਹ ਵੀ ਵੇਚਤੇ, ਫਿਰ ਦੱਸ ਨੇ ਫਰਿੱਜ ਵੀ ਵਿਕ ਗਿਆ, ਮਸ਼ੀਨ ਵੀ ਵਿਕ ਗਈ, ਸਾਰਾ ਕੁਝ ਮੇਰਾ ਤਾਂ ਵਿਕ ਗਿਆ, ਵੀ ਐਵੇਂ ਬੈਠੀ ਹਾਂ ਝੁੱਗੀ 'ਚ।
ਅੱਛਾ, ਇੱਥੇ ਇੰਨੀ ਗੰਦਗੀ ਹੈਗੀ ਆ, ਗੰਦਾ ਪਾਣੀ ਖੜਾ ਹੈਗਾ, ਸਾਰਾ ਕੁਝ ਹੈਗਾ, ਤੁਹਾਨੂੰ ਐ ਤਕਲੀਫ ਜੀ ਨਹੀਂ ਹੁੰਦੀ ਇੱਥੋਂ? ਮੁਸ਼ਕ ਨਹੀਂ ਮਾਰਦਾ?
ਆਉਂਦੀ ਹੈ ਤਕਲੀਫ, ਮੁਸ਼ਕ ਵੀ ਮਾਰਦਾ, ਮੱਛਰ ਵੀ ਖਾਂਦਾ ਹੈ। ਹੁਣ ਸਾਡੇ ਤਾਂ ਪੱਖੇ ਵੀ ਨਹੀਂ, ਪੱਖੇ ਵੀ ਵੇਚਤੇ ਲੋਨਾਂ ਪਿੱਛੇ, ਹੁਣ ਫਿਰ ਮੱਛਰ ਖਾਂਦਾ, ਪੈਣੇ ਪੈਂਦਾ ਬੱਚਿਆਂ ਨੂੰ ਲੈ ਕੇ।
ਅੱਛਾ।
ਹੋਰ ਹਮੇ ਬੈਠੇ ਆਵੇ।
ਅੱਛਾ, ਲਾਈਟ ਦਾ ਕੋਈ ਪ੍ਰਬੰਧ ਹੈਗਾ?
ਨਾ, ਕਿਸੇ ਦਾ ਲਾਈਟ ਲੈ ਕੇ ਪਾਈ ਦੀ ਆ ਵੀ ਸਾਡੇ ਇੱਕ ਬਲਮ ਹੀ ਬਲਮ ਹੈ, ਉਹ ਵੀ ਅਗਲੇ ਕੱਢ ਦਿੰਦੇ, ਦਿਨ ਨੂੰ ਰਾਤ ਨੂੰ ਲਾ ਦਿੰਦੇ, ਦਿਨ ਨੂੰ ਕੱਢ ਦਿੰਦੇ।
ਅੱਛਾ।
ਲਾਈਟ ਵੀ ਨਹੀਂ ਸਾਡੇ ਘਰੇ ਤਾਂ ਹੈਗੀ।
ਅੱਛਾ।
ਇੰਨੀ ਗਰੀਬੀ ਹੈ ਸਾਡੇ ਤੇ ਤਾਂ।
ਅੱਛਾ, ਵੋਟਾਂ ਤੋਂ ਪਹਿਲਾਂ ਤਰ੍ਹਾਂ ਤਰ੍ਹਾਂ ਦੇ ਲੀਡਰ ਆਉਂਦੇ ਹੈਗੇ ਆ, ਇਹ ਕਿਹਾ ਜਾਂਦਾ ਹੈਗਾ ਕਿ ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਜਾਣਗੇ।
ਨਾ, ਮੈਨੂੰ ਤਾਂ ਪਲਾਟ ਵੀ ਨਹੀਂ ਦੇ ਰਿਹਾ।
ਅੱਛਾ।
ਮੈਨੂੰ ਤਾਂ ਨਾ ਪਲਾਟ ਦਿੱਤੇ, ਵੋਟਾਂ ਬਣਾਤੀਆਂ ਦੀਆਂ, ਵੋਟਾਂ ਕਹਿੰਦੇ ਅਸੀਂ ਗਲੀ ਬਣਾ ਦਾਂਗੇ, ਤੇਰਾ ਘਰ ਪਾ ਦਾਂਗੇ। ਆ ਵੀ 10 ਸਾਲ ਹੋ ਗਏ, ਮੇਰਾ ਘਰ ਵੀ ਨਹੀਂ ਪਿਆ ਵੀ, ਮੈਂ ਝੁੱਗੀ 'ਚ ਹੀ ਬੈਠੀ 10 ਸਾਲ ਦੀ।
ਅੱਛਾ।
ਹਾਂ, ਕੋਈ ਸਰਕਾਰ ਨੇ ਮੈਨੂੰ ਕੁਛ ਜ਼ਰੂਰਤ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤੀ, ਜਗ੍ਹਾ ਨਹੀਂ ਲੈ ਕੇ ਦਿੱਤੀ, ਕੋਈ ਕੁਛ ਨਹੀਂ। ਮੈਂ ਕਿਸੇ ਦੇ ਘਰਾਂ ਦੇ ਪਾਣੀ ਲੈ ਲੈ ਕੇ ਮੰਗ ਕੇ ਪੀਨੀ ਆ। ਮੇਰਾ ਕੋਈ ਕੁਛ ਨਹੀਂ ਸਰਕਾਰ ਨੇ ਬਣਾਇਆ।
ਅੱਛਾ, ਵੋਟਾਂ ਤੁਸੀਂ ਪਾਉਣੇ ਹੋ ਜਾਂ ਨਹੀਂ ਪਾਉਂਦੇ ਹੈਗੇ?
ਵੋਟਾਂ ਪਾਉਂਦੇ ਆ।
ਅੱਛਾ।
ਵੋਟਾਂ ਅਸੀਂ ਪਾਉਂਦੇ ਆ, ਜਿਤਾਤਾ ਵੀ ਹੈ ਸਾਡੇ ਦੂਏ ਨੂੰ। ਐਮਸੀ ਨੂੰ ਵੋਟਾਂ ਬਣੀਆਂ ਦੀਆਂ, ਸਾਰਾ ਕੁਝ ਬਣਿਆ ਦਾ, ਪਰ ਸਾਡੇ ਵੋਟਾਂ ਦਾ ਕੁਛ ਨਹੀਂ ਸਾਨੂੰ ਉਹਨਾਂ ਨੇ ਕਹਿਤਾ। ਸਾਨੂੰ ਕਹਿੰਦੇ 1000 1000, 1500 1500 ਤੁਹਾਡੀ ਕਹਿੰਦੇ ਕਾਪੀ ਚ ਆਇਆ ਕਰੇਗਾ। ਤੇ ਸਾਡੀ ਨਾ ਕਾਪੀ ਚ ਆਇਆ ਨਾ ਕੁਛ ਆਇਆ, ਆ ਵੀ ਐਵੇਂ ਨਵੇਂ ਅਸੀਂ ਬੈਠੇ ਆ।
ਅੱਛਾ, ਹਜ਼ਾਰ ਹਜ਼ਾਰ ਕਿਹਨੇ ਕਿਹਾ ਸੀਗਾ ਵੀ ਤੁਹਾਨੂੰ ਦੇਵਾਂਗੇ?
ਭਜਨ ਮਾਨ ਨੇ।
ਅੱਛਾ, ਭਜਨ ਮਾਨ
ਤੇ ਹਾਂ, ਇਹ ਕਹਿੰਦਾ ਸਾਨੂੰ 1000 1000 ਰੁਪਇਆ ਕਹਿੰਦੇ ਤੁਹਾਨੂੰ ਕਹਿੰਦੇ ਕਾਪੀ ਚ ਪਾਇਆ ਕਰਾਂਗਾ ਮੈਂ, ਤੇ ਕਹਿੰਦੇ ਹਰ ਮਹੀਨੇ ਤੁਹਾਨੂੰ ਕਾਪੀ ਚ ਪੈਸਾ ਆਇਆ ਕਰੇਗਾ, ਉੱਥੋਂ ਤੁਸੀਂ ਵਰਤੀ ਜਾਣਾ, ਖਾਈ ਜਾ। ਸਾਨੂੰ ਤਾਂ ਉਹ ਪੈਸਾ ਵੀ ਨਹੀਂ ਦਿੱਤਾ ਸਰਕਾਰ ਨੇ।
ਅੱਛਾ, 2 ਸਾਲ ਹੋ ਗਏ ਵੋਟਾਂ ਪਾਈਆਂ ਨੂੰ, 2 ਸਾਲ ਹੋ ਗਏ ਸਰਕਾਰ ਬਣੀ ਨੂੰ, ਇਸ ਤੋਂ ਬਾਅਦ ਕੋਈ ਆਇਆ ਹੈਗਾ ਤੁਹਾਡੇ ਕੋਲ ਇੱਥੇ?
ਨਾ, ਸਾਡੇ ਕਿਸੇ ਨੇ ਦੁੱਖ ਵੀ ਨਹੀਂ ਆ ਕੇ ਪੁੱਛਿਆ। ਤੇ ਸਾਡੇ ਘਰੇ ਤਾਂ ਕੀ ਗਰੀਬਾਂ ਦੇ ਘਰੇ ਆਉਣਾ। ਵੋਟਾਂ ਲੈ ਜਾਂਦੇ, ਹੱਥ ਬੰਨ੍ਹ ਕੇ ਵੋਟਾਂ ਦੇ ਦਿੰਦੇ, ਮੁੜ ਕੇ ਸਾਡੀ ਨਾ ਕੋਈ ਸੁਣਦੇ ਨਾ ਸੁਣਾਉਂਦੇ। ਵੋਟਾਂ ਲੈ ਕੇ ਮੰਤਰੀ ਸਾਡੇ ਘਰਾਂ ਤੋਂ ਸੂੰ ਕਰਦੇ, ਸਾਡੇ ਘਰਾਂ ਚ ਆਉਂਦੇ ਨਹੀਂ। ਝੁੱਗੀ ਵਾਲੇ ਵੇਖ ਕੇ ਪਿੱਛੇ ਮੁੜ ਜਾਂਦੇ। ਦੱਸੋ ਹੁਣ ਅਸੀਂ ਕੀ ਕਰੀਏ?
ਅੱਛਾ, ਤੁਸੀਂ ਆਪਣੇ ਘਰਾਂ ਵਾਲੇ ਨੂੰ ਕਿਸੇ ਡਾਕਟਰ ਕੋਲੇ ਦਿਖਾਉਣ?
ਵਾਧੂ ਡਾਕਟਰ ਤੋਂ ਵਿਖਾਤੇ, ਵਾਧੂ ਆ ਲੋਨ ਚਾ ਚਾ ਕੇ ਕਰਜ਼ਾ ਕੀਤਾ, ਹੁਣ ਵਾਧੂ ਇਲਾਜ ਹੀ ਨਹੀਂ, ਕੋਈ ਪਤਾ ਨਹੀਂ ਲੱਗਦਾ ਇਹਨੂੰ ਕੀ ਬਿਮਾਰੀ ਕੀ ਨਹੀਂ ਪਤਾ।
ਅੱਛਾ।
ਘਰੇ ਰਹਿੰਦਾ ਵੀ, ਲਿਆਉਂਦੇ ਹਾਂ ਤਾਂ ਇਹਨੂੰ ਖਵਾਉਂਦੇ ਨੇ ਪਿਆ। ਆਥਣ ਸਵੇਰ ਦੀ ਦਵਾਈ ਲੈ ਕੇ ਆਉਂਦੇ ਡਾਕਟਰ ਤੋਂ।
ਅੱਛਾ।
ਤੇ ਆਥਣ ਦਵਾਈ ਦੇ ਦਿੰਦੇ, ਪੈ ਜਾਂਦਾ, ਨਹੀਂ ਸਤਨਾਮ।
ਅੱਛਾ, ਤੋਰਾ ਫੇਰਾ ਕਰ ਲੈਂਦੇ ਇਹ?
ਨਾ ਨਾ, ਮੰਜੇ ਤੇ ਪਿਆ ਰਹਿੰਦਾ, ਇਹ ਨਹੀਂ ਕਿਸੇ ਪਾਸੇ ਵੀ ਜਾਂਦਾ, ਘਰੇ ਰਹਿੰਦਾ।
ਅੱਛਾ।
ਹਾਂ।
ਅੱਛਾ, ਫਿਜ਼ੀਕਲੀ ਕੋਈ ਸਰੀਰਕ ਸਮੱਸਿਆ ਜਾਂ ਦਿਮਾਗੀ ਤੌਰ ਤੇ ਦਿੱਕਤ ਆ?
ਦਿਮਾਗੀ ਵੀ ਰੋਗ ਵੀ ਇਹਦੇ ਬਸ ਬੋਲ ਪਾਉਂਦਾ ਬੋਲ ਪਾਵੇਂ, ਪੈਣਾ ਤਾਂ ਪਿਆ ਰਹਿੰਦਾ, ਨਾ ਕਿਸੇ ਨਾਲ ਬੋਲਦਾ ਨਾ ਚੱਲਦਾ, ਮੰਜੇ ਤੇ ਸੁੱਤਾ ਰਹਿੰਦਾ।
ਅੱਛਾ।
ਗੁੰਮ ਸੱਟ ਵਰਗੂ ਗੁੰਮ ਹੀ ਪਿਆ ਰਹਿੰਦਾ ਵਿਚਾਰਾ, ਨਾ ਕਿਸੇ ਨਾਲ ਬੋਲੇ ਨਾ ਚੱਲੇ। ਹੁਣ ਅਸੀਂ ਤਿੰਨ ਕੁੜੀਆਂ ਮੇਰੇ ਕੋਲ ਆ, ਇੱਕ ਮੁੰਡਾ ਵੱਡੀ ਬਾਂਹ ਵਾਲਾ, ਉਹ ਜਾਂਦੇ ਤਾਂ ਫਿਰ ਆਪਣੇ ਲਿਆਉਂਦੇ ਆ।
ਅੱਛਾ।
ਘਰ ਵਾਲਾ ਵੀ ਨੀ ਮੈਨੂੰ ਤਾਂ ਲਿਆ ਕੇ ਖਵਾਉਣ ਵਾਲਾ।
ਅੱਛਾ, ਕੁੜੀਆਂ ਦੀ ਕਿੰਨੀ ਕੁ ਉਮਰ ਆ?
ਇੱਕ ਕੁੜੀ ਮੇਰੀ ਹੈਗੀ 10 ਸਾਲ ਦੀ ਹੈ।
ਹਾਂ, ਦੂਸਰੀ?
ਤੇ ਇੱਕ ਕੁੜੀ ਮੇਰੀ 15 ਸਾਲ ਦੀ ਹੈ।
ਅੱਛਾ।
ਤੇ ਇੱਕ ਕੁੜੀ ਛੋਟੀ ਹੈ।
ਅੱਛਾ।
ਹਾਂ, ਤਿੰਨ ਕੁੜੀਆਂ ਮੇਰੀਆਂ।
ਫਿਰ ਤਾਂ ਵਿਆਹੁਣ ਵਾਲੀਆਂ ਹੀ।
ਵਿਆਹੁਣ ਵਾਲੀਆਂ, ਹੁਣ ਕੀ ਕਰੀਏ? ਉਹਨਾਂ ਦੀ ਵੀ ਦਿੱਕਤ ਹੁੰਦੀ ਕਿ ਵੀ ਅਸੀਂ ਵਿਆਹਾਂਗੇ।
ਅੱਛਾ।
ਹੁਣ ਪੈਸਾ।
ਅੱਛਾ, ਇਹ ਨਹੀਂ ਦਿੱਕਤ ਆਉਂਦੀ ਗੀ ਕਿ ਜਦੋਂ ਰਿਸ਼ਤਾ ਕਰਨਾ ਹੋਵੇ ਤੇ ਉਦੋਂ ਅਗਲਾ ਕਹਿ ਦੂਗਾ ਵੀ ਇਹਨਾਂ ਕੋਲੇ ਤਾਂ ਕੱਖ ਵੀ ਨਹੀਂਗਾ, ਥਾਂ ਵੀ ਹੈ ਨਹੀਂਗਾ?
ਤਾਂ ਹੀ ਤਾਂ ਲੋਕੀ ਸਾਡੇ ਕੁੜੀਆਂ ਤਾਂ ਹੀ ਤਾਂ ਬੈਠੀਆਂ ਨੂੰ ਮੈਨੂੰ ਪੁੱਛਦੇ ਘਰ ਬਾਰ, ਕੋਈ ਤੇਰੀ ਜਗ੍ਹਾ, ਕੋਈ ਜ਼ਮੀਨ। ਹੁਣ ਹੋਵਾਂਗੇ ਤਾਂ ਅੱਗੇ ਰਿਸ਼ਤਾ ਵੀ ਆਵੇਗਾ। ਹੁਣ ਮੇਰੇ ਕੋਲ ਜਗ੍ਹਾ ਨਹੀਂ, ਜ਼ਮੀਨ ਨਹੀਂ, ਰਿਸ਼ਤੇ ਵਾਲੇ ਵੇਖ ਕੇ ਮੁੜ ਜਾਂਦੇ। ਹੁਣ ਕੀ ਕਰੀਏ?
ਅੱਛਾ, ਕੁੜੀ ਦਾ ਰਿਸ਼ਤਾ ਕਰਨਾ ਵੀ ਔਖਾ ਹੋਇਆ ਪਿਆ।
ਹੁਣ ਔਖਾ ਬਾਹਲਾ ਹੋਇਆ ਪਿਆ। ਹੁਣ ਵਿਚਾਰੀਆਂ ਹੋ ਗਈਆਂ ਜੀ, ਹੁਣ ਕਾਤਕ ਪੱਤਰ ਚੁੱਕ ਕੇ ਲੈ ਕੇ ਆਉਣਗੇ, ਫਿਰ ਗੁਜ਼ਾਰਾ ਕਰਨਗੇ।
ਅੱਛਾ, ਕੁੜੀਆਂ ਵੀ ਜਾਂਦੀਆਂ ਹੈਗੀਆਂ?
ਕੁੜੀਆਂ ਵੀ ਜਾਂਦੇ, ਅੱਧੀ ਮੇਰੇ ਮੁੰਡੇ ਦੀ ਬਾਂਹ ਵੱਢੀ ਤੇ ਉਹ ਵੀ ਜਾਂਦੀ ਹੈ ਤੇ ਮੈਂ ਆਪ ਜਾਂਦੀ ਹਾਂ, ਮੇਰੇ ਘਰ ਵਾਲਾ ਵਿਚਾਰਾ ਬਿਮਾਰ ਹੈ, ਘਰੇ ਰਹਿੰਦਾ।
ਅੱਛਾ।
ਤੇ ਆਉਂਦੇ ਕਿਹੜੇ ਹੁੰਦੇ, ਹੱਥ ਨੇ ਇਕੱਠਾ ਕਰਕੇ ਲੈ ਕੇ ਆਉਂਦੇ, ਲੋਨ ਵਾਲੇ ਲੈ ਜਾਂਦੇ।
ਅੱਛਾ।
ਫਿਰ ਮੁੜ ਕੇ ਲੋਨ ਵਾਲੇ ਕਿ ਸਾਨੂੰ ਧਮਕੀ ਦਿੰਦੇ ਆ। ਕਹਿੰਦੇ ਪੈਸਾ ਨਹੀਂ ਭਰਦੇ ਤੁਹਾਡਾ, ਕਹਿੰਦੇ ਕੁਛ ਮਰਜ਼ੀ ਵੇਚ ਕੇ ਲਿਆਓ, ਜਵਾਕ ਵੇਚੋ, ਕੁਛ ਮਰਜ਼ੀ, ਕਿੱਥੋਂ ਮਰਜ਼ੀ ਕਿਸ਼ਤਾਂ ਲਿਆ ਕੇ ਦਿਓ ਸਾਨੂੰ ਕਹਿੰਦੇ।
ਜੀ।
ਤੇ ਹੁਣ ਅਸੀਂ ਕਿਸ਼ਤਾਂ ਕਿੱਥੋਂ ਲਿਆ ਕੇ ਦਈਏ? ਹੁਣ ਅਸੀਂ ਕਿਸ਼ਤਾਂ ਮਾਫ ਕਰਾਉਣੇ ਚਾਹੁੰਦੇ ਹਾਂ।
ਜੀ।
ਸਾਡੇ ਤੋਂ। ਹੁਣ ਅਸੀਂ ਗਰੀਬ ਬੰਦੇ, ਰੋਟੀ ਕਾਤਕ ਜਗਣ ਵਾਲੇ ਆ, ਹੁਣ ਕਿੱਥੋਂ ਲਿਆ ਕੇ ਦਈਏ ਕਿਸ਼ਤਾਂ?
ਜੀ।
ਬਸ।
ਸੋ ਦੋਸਤੋ, ਇਹਨਾਂ ਦੀ ਸਭ ਤੋਂ ਵੱਡੀ ਡਿਮਾਂਡ ਤਾਂ ਇਹੀ ਆ ਕਿ ਕਿਸ਼ਤਾਂ ਵਾਲੇ ਕਹਿੰਦੇ ਵੀ ਸਾਨੂੰ ਸੁਬਾਹ ਸ਼ਾਮ ਪਰੇਸ਼ਾਨ ਕਰਦੇ ਆ, ਜਿਹੜਾ ਕਾਗਜ਼ ਚੁੱਕ ਕੇ ਜੋ ਕਿ ਚਾਰ ਪੈਸੇ ਬਣਦੇ ਉਹ ਵੀ ਕਿਸ਼ਤ ਦੇ ਵਿੱਚ ਲੰਘ ਜਾਂਦੇ ਹੈਗੇ ਆ। ਘਰਾਂ ਵਾਲਾ ਇਹਨਾਂ ਦਾ ਇੱਥੇ ਕੈਮਰਾਮੈਨ ਨੂੰ ਕਹਾਂਗੇ ਕਿ ਦਿਖਾ ਦਿੱਤਾ ਜਾਵੇ ਕਿ ਇੱਥੇ ਹੀ ਆ ਜਿਹੜਾ ਪਿਆ ਰਹਿੰਦਾ ਸਾਰੀ ਦਿਹਾੜੀ, ਬਿਮਾਰ ਆ, ਕੰਮ ਨਹੀਂ ਕੋਈ ਕਰ ਪਾਉਂਦਾ ਹੈਗਾ। ਪਰ ਜਿੱਥੇ ਸਰਕਾਰਾਂ ਜਿਹੜੀਆਂ ਵੱਡੇ ਪੱਧਰ ਦੇ ਉੱਤੇ ਹੋਰ ਪਾਸੇ ਆ ਜਿਹੜਾ ਕੱਲ ਬਜਟ ਪੇਸ਼ ਹੋਇਆ ਹੈਗਾ, ਹੋਰ ਪਾਸੇ ਹੀ ਆ ਜਿਹੜਾ ਉਸ ਬਜਟ ਨੂੰ ਆ ਜਿਹੜਾ ਤਰ੍ਹਾਂ ਤਰ੍ਹਾਂ ਦੇ ਪੈਮਾਨੇ ਦਿੱਤੇ ਗਏ ਆ, ਉਹ ਕਰਤਾ ਜੋ ਕਰਤਾ ਜਾਂ ਉਹ ਕਰਾਂਗੇ, ਫਲਾਨਾ ਕੁਛ ਕਰਾਂਗੇ, ਬਥੇਰੀਆਂ ਗੱਲਾਂ ਜਿਹੜੀਆਂ ਕੱਲ ਸੁਣਾਈਆਂ ਗਈਆਂ। ਟੀਵੀ ਐਂਕਰਾਂ ਨੇ ਆ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਟਾਹਰਾਂ ਮਾਰੀਆਂ ਐਂਕਰਾਂ ਨੇ ਵੀ, ਜੋ ਇਹਨਾਂ ਦੇ ਪੱਖੀ ਮੀਡੀਆ ਸੀਗਾ। ਪਰ ਕਿਤੇ ਨਾ ਕਿਤੇ ਅੱਜ ਲੋੜ ਆ ਜਿਹੜੀ ਅਜਿਹੇ ਤਬਕੇ ਦੀ ਬਾਂਹ ਫੜਨ ਦੀ ਆ, ਜਿਸ ਤਬਕੇ ਦੀ ਬਾਂਹ ਜਿਹੜੀ ਆ ਉਹ ਆਜ਼ਾਦੀ ਤੋਂ ਬਾਅਦ ਹਾਲ ਤੀਕ ਕਿਸੇ ਨੇ ਨਹੀਂ ਫੜੀ ਗੀ। ਤਾਂ ਹੀ ਆ ਜਿਹੜਾ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਸਾਡਾ ਦੇਸ਼ ਅਜੇ ਜੋ ਹਲੇ ਆਜ਼ਾਦ ਨਹੀਂ ਹੋਇਆ ਗਾ, ਤੇ ਵਾਕਈ ਆ ਜਿਹੜਾ ਗੁਲਾਮੀ ਦੀ ਮਿਸਾਲ ਆ ਜਿਹੜੀ ਉਹ ਤੁਹਾਡੇ ਸਾਹਮਣੇ। ਮੈਂ ਬਲਰਾਜ ਮਾਨ, ਤੁਹਾਡਾ ਬਹੁਤ ਬਹੁਤ ਧੰਨਵਾਦ।